ਕਰਨ ਜਾ ਰਹੇ ਹਾਂ ਸ਼ਰਧਾ ਦੀ। ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਗਣੇਸ਼ ਚਤੁਰਥੀ ਦਾ ਜਿਹੜਾ ਤਿਉਹਾਰ ਹੈ, ਉਹ ਪੰਜਾਬ ਦੇ ਵਿੱਚ ਵੀ ਅੱਜ ਕੱਲ੍ਹ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਲੋਕੀ ਜਿਹੜੇ ਸ਼ਰਧਾਲੂ ਹੈ, ਜਿਹੜੇ ਭਗਤ ਹੈ, ਉਹ ਗੋਦੀਆਂ ਦੇ ਵਿੱਚ ਚੱਕ ਕੇ ਜਿਹੜੀ ਗਣੇਸ਼ ਜੀ ਗਣੇਸ਼ ਜੀ ਨੂੰ ਆਪਣੇ ਘਰਾਂ ਦੇ ਵਿੱਚ ਲੈ ਕੇ ਆਉਂਦੇ ਆ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਪੂਜਾ ਕੀਤੀ ਜਾਂਦੀ ਹੈ ਤੇ ਆਪ ਰੋਟੀ ਖਾਣ ਤੋਂ ਪਹਿਲੇ ਜਿਹੜਾ ਉਹਨਾਂ ਨੂੰ ਭੋਗ ਲਗਾਇਆ ਜਾਂਦਾ। ਉਸ ਤੋਂ ਬਾਅਦ ਜਦੋਂ ਉਹਨਾਂ ਨਾਲ ਉਹਨਾਂ ਦਾ ਜਿਹੜਾ ਵਿਸਰਜਨ ਦਾ ਜਦੋਂ ਸਮਾਂ ਆਉਂਦਾ, ਉਸ ਸਮੇਂ ਵੀ ਜਿਹੜੇ ਸ਼ਰਧਾਲੂ ਹੈ ਗੋਦੀਆਂ ਦੇ ਉੱਤੇ ਚੱਕ ਕੇ ਜਿਹੜੇ ਆ ਉਸ ਤੋਂ ਬਾਅਦ ਬਿਆਸ ਦੇ ਦਰਿਆ ਦੇ ਕੋਲ ਪਹੁੰਚਦੇ ਆ ਉਹਨਾਂ ਦਾ ਵਿਸਰਜਨ ਕਰਨ ਲਈ। ਉਸੇ ਸਮੇਂ ਤੁਹਾਨੂੰ ਦੱਸ ਦਈਏ ਕਿ ਬਰਸਾਤੀ ਗੰਡੋਏ ਜਿਹੜੇ ਆ ਉਹ ਬਾਹਰ ਆ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਬਰਸਾਤੀ ਗੰਡੋਏ ਆ, ਅੱਗੇ ਪਿੱਛੇ ਤੁਹਾਨੂੰ ਕਦੀ ਵੀ ਬਿਆਸ ਦੇ ਪੁਲ ਦੇ ਥੱਲੇ ਕਦੀ ਨਜ਼ਰ ਨਹੀਂ ਆਉਣਗੇ। ਇਹ ਬਰਸਾਤੀ ਗੰਡੋਏ ਸਿਰਫ ਉਦੋਂ ਹੀ ਸਾਹਮਣੇ ਆਉਂਦੇ ਆ ਜਦੋਂ ਵਿਸਰਜਨ ਦਾ ਸਮਾਂ ਆਉਂਦਾ। ਤੁਹਾਨੂੰ ਦੱਸ ਦਈਏ ਕਿ ਲੋਕੀ ਜਿਹੜੇ ਆ, ਸ਼ਰਧਾਲੂ ਜਿਹੜੇ ਆ, ਉਹ ਆਪਣੀ ਜਿਹੜੀ ਭਾਵਨਾਵਾਂ ਦੇ ਨਾਲ ਜਿਹੜਾ ਆ ਉੱਥੇ ਆ ਕੇ ਵਿਸਰਜਨ ਕਰਦੇ ਆ, ਪਰ ਜਿਹੜੇ ਇਹ ਬਰਸਾਤੀ ਗੰਡੋਏ ਆ, ਇਹ ਲੋਕਾਂ ਤੋਂ ਜਿਹੜੇ ਆ ਪੈਸੇ ਹੇਠਣਾ ਜਿਹੜਾ ਸ਼ੁਰੂ ਕਰ ਦਿੰਦੇ ਆ। ਉਸ ਤੋਂ ਬਾਅਦ ਇਹਨਾਂ ਵੱਲੋਂ ਇੱਥੇ ਰੱਸੀ ਲਗਾਈ ਜਾਂਦੀ ਹੈ, ਉਸ ਰੱਸੀ ਨੂੰ ਜਿਹੜਾ ਆ ਕੋਈ ਵੀ ਵਿਅਕਤੀ ਜਿਹੜਾ ਕ੍ਰਾਸ ਨਹੀਂ ਕਰਦਾ। ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਦਰਿਆ ਦੇ ਵਿੱਚ ਜਿਹੜਾ ਪਾਣੀ ਬਹੁਤ ਤੇਜ਼ ਹੈ, ਇਸ ਕਰਕੇ ਤੁਸੀਂ ਅੱਗੇ ਨਹੀਂ ਆ ਸਕਦੇ, ਜਿਹੜਾ ਵਿਸਰਜਨ ਹੈ ਉਹ ਅਸੀਂ ਖੁਦ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਜਿਹੜੀ ਕੋਈ ਇਹਨਾਂ ਨੂੰ ਗਾਈਡਲਾਈਨਸ ਨਹੀਂ ਹੈਗੀ, ਨਾ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਜਿਹੜੇ ਇਸ ਟਾਈਮ ਇੱਥੇ ਵਿਸਰਜਨ ਕਰਦੇ ਪਏ ਆ, ਜਦਕਿ ਜੇ ਸ਼ਾਸਤਰਾਂ ਦੀ ਮੰਨੀਏ ਤੇ ਜਿਹੜਾ ਵਿਸਰਜਨ ਹੈ ਉਹ ਵਿਅਕਤੀ ਨੂੰ ਖੁਦ ਕਰਨਾ ਚਾਹੀਦਾ। ਹੁਣ ਤਸਵੀਰਾਂ ਜਿਹੜੀਆਂ ਸੱਚੀਆਂ ਸਕਰੀਨ ਦੇ ਉੱਤੇ ਤੁਹਾਡੇ ਅਸੀਂ ਰੂਬਰੂ ਕਰਨ ਜਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਦੋਂ ਇੱਕ ਵਿਅਕਤੀ ਗਣਪਤੀ ਬੱਪਾ ਦੀ ਜਿਹੜੀ ਮੂਰਤੀ ਹੈ ਵਿਸਰਜਨ ਕਰਨ ਲਈ ਜਦੋਂ ਲੈ ਕੇ ਆਂਦਾ, ਉਸ ਤੋਂ ਬਾਅਦ ਜਿਹੜੇ ਲੋਕੀ ਆ ਕਿਸ ਤਰ੍ਹਾਂ ਆਪਸ ਦੇ ਵਿੱਚ ਪੈਸਿਆਂ ਦੀ ਜਿਹੜੀ ਹੈ ਛੀਨਾ ਝਪਟੀ ਜਿਹੜੀ ਹੈ ਕਰਨੀ ਸ਼ੁਰੂ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਜਿਹੜਾ ਆ ਵਿਸਰਜਨ ਜਿਹੜਾ ਕੀਤਾ ਜਾਂਦਾ। ਦੂਜੀ ਤਸਵੀਰ ਜਿਹੜੀ ਤੁਹਾਡੇ ਨਾਲ ਰੂਬਰੂ ਕਰਾ ਰਹੇ ਹਾਂ, ਉਹਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਉਹਨਾਂ ਨੇ ਵਿਸਰਜਨ ਲਈ ਗਣਪਤੀ ਜੀ ਨੂੰ ਜਦੋਂ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਇਆ, ਉਸ ਤੋਂ ਬਾਅਦ ਆਪਣੀ ਸ਼ਰਧਾ ਦੇ ਨਾਲ ਜਿਹੜੇ ਪੈਸੇ ਦੇਣੇ ਸੀ ਉਹ ਤੇ ਦਿੱਤੇ। ਉਸ ਤੋਂ ਬਾਅਦ ਜਿਹੜੇ ਉੱਥੇ ਦੇ ਵਿਅਕਤੀ ਆ, ਇਹਨਾਂ ਨੇ ਫਟਾਫਟ ਗਣਪਤੀ ਜੀ ਦੇ ਗਲੇ ਦੇ ਉੱਤੋਂ ਉੱਤੋਂ ਜਿਹੜਾ ਇਹ ਆ ਨੋਟਾਂ ਦਾ ਹਾਰ ਉਤਾਰ ਵੀ ਉਸ ਤੋਂ ਬਾਅਦ ਆਪਣੇ ਬੈਗ ਦੇ ਵਿੱਚ ਪਾ ਲਿਆ। ਆਖਿਰਕਾਰ ਬਾਰ-ਬਾਰ ਇਹ ਚੀਜ਼ਾਂ ਹਿੰਦੂ ਧਰਮ ਦੇ ਨਾਲ ਹੀ ਕਿਉਂ ਹੁੰਦੀਆਂ? ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਬਰਸਾਤੀ ਗੰਡੋਏ ਆ, ਇਹ ਪਤਾ ਨਹੀਂ ਕਿੱਥੋਂ ਆਉਂਦੇ ਆ, ਕਿੱਥੋਂ ਨਹੀਂ ਆਉਂਦੇ, ਉਸ ਤੋਂ ਬਾਅਦ ਕਿਹੜੀ ਖੁੱਡ ਦੇ ਵਿੱਚ ਜਿਹੜੇ ਦੁਬਾਰਾ ਵੜ ਜਾਂਦੇ ਆ ਹਿੰਦੂ ਆਸਥਾ ਦੇ ਨਾਲ ਖੇਲ ਕੇ। ਉੱਥੇ ਤੁਹਾਨੂੰ ਦੱਸ ਦਈਏ ਕਿ ਉਹ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਗਈ।
ਪੁਲ ਦੇ ਥੱਲੇ ਜਿਹੜੇ ਜਿਹੜੇ ਤੈਰਾਕੂ ਹੈਗੇ ਆ, ਇਹ ਕੋਈ ਸਰਕਾਰੀ ਵਾ ਸਰਕਾਰ ਵੱਲੋਂ ਤਾਂ ਨਹੀਂ ਹੈਗੇ, ਇਹ ਆਪਣੇ ਵੱਲੋਂ ਹੀ ਲੋਕਲ ਹੈ? ਕੋਈ ਐਸਪੀ ਵੱਲੋਂ ਕੋਈ ਅਥਾਰਟੀ ਵਗੈਰਾ ਕੁਛ ਤਾਂ ਨਹੀਂ ਹੈਗਾ ਇਹਨਾਂ ਨੂੰ? ਤੇ ਜਿਹੜੀ ਇਹਨਾਂ ਨੇ ਰੱਸੀਆਂ ਲਾਈਆਂ ਵਾ, ਇਹ ਰੱਸੀਆਂ ਵੀ ਆਪਣੇ ਵੱਲੋਂ ਲਾਈਆਂ ਇਹਨਾਂ ਨੇ?
ਰੱਸੀਆਂ ਲਾਈਆਂ ਵਾ ਕਿ ਜਿਹੜੀ ਪਬਲਿਕ ਹੈ ਨਾ ਉਸ ਤੋਂ ਆ ਨਾ ਜਾਵੇ।
ਮਤਲਬ ਸਰਕਾਰ ਵੱਲੋਂ ਨਹੀਂ ਹੈਗੇ ਇਹ, ਆਪਣੇ ਵੱਲੋਂ ਆਉਂਦੇ, ਜਿਹੜੇ ਪੈਸੇ ਕਮਾਉਂਦੇ ਸਾਰੇ ਬਲੈਕ ਮਨੀ ਦੇ ਵਿੱਚ ਹੀ ਜਾਂਦੇ ਪਏ।
ਸਰਕਾਰ
ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦਾ ਵੀ ਸਾਫ਼ ਤੌਰ ਤੇ ਇਹੀ ਕਹਿਣਾ ਸੀਗਾ ਕਿ ਸਾਡਾ ਇਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਜਿਹੜੀ ਕਾਲੀ ਕਮਾਈ ਆ ਆਪਣੇ ਘਰਾਂ ਦੇ ਵਿੱਚ ਲੈ ਕੇ ਚਲੇ ਜਾਂਦੇ ਆ। ਆਖਿਰਕਾਰ ਜਦੋਂ ਇਹ ਸਾਰੇ ਪੈਸੇ ਹੀ ਸ਼ਰਧਾ ਦੇ ਨਾਲ ਇਹਨਾਂ ਨੂੰ ਦਿੰਦੇ ਆ, ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਜਿਹੜੇ ਇਹ ਪੈਸਿਆਂ ਦਾ ਕੀ ਜਿਹੜਾ ਆ ਕੰਮ ਜਿਹੜਾ ਕਰ ਰਹੇ ਆ, ਰਾਤੀ ਕਿਤੇ ਇਹ ਨਸ਼ਾ ਤੇ ਨਹੀਂ ਕਰਦੇ ਜਾਂ ਬੀੜੀ ਸਿਗਰਟਾਂ ਦੇ ਵਿੱਚ ਇਹ ਚੀਜ਼ਾਂ ਤੇ ਨਹੀਂ ਕਰਦੇ। ਜਦੋਂ ਅਸੀਂ ਵਿਸਰਜਨ ਲਈ ਗਣਪਤੀ ਜੀ ਨੂੰ ਉਹਨਾਂ ਹੱਥਾਂ ਦੇ ਵਿੱਚ ਇਹਨਾਂ ਦੇ ਦਿੰਦੇ ਆ, ਸਾਨੂੰ ਉਸ ਸਮੇਂ ਇਹ ਵੀ ਨਹੀਂ ਪਤਾ ਹੁੰਦਾ ਕਿ ਇਹਨਾਂ ਦੇ ਹੱਥ ਸਾਫ਼ ਹੈ, ਇਹ ਨਹਾਤੇ ਵੀ ਹੈ ਕਿ ਨਹੀਂ ਨਹਾਤੇ। ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਪੰਡਤ ਜੀ ਨਾਲ ਜਦੋਂ ਗੱਲਬਾਤ ਕੀਤੀ ਗਈ, ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਵੀ ਕੀ ਕਹਿਣਾ ਸੀ।
ਪੰਡਿਤ ਜੀ, ਜਿਸ ਤਰ੍ਹਾਂ ਸਾਰਿਆਂ ਨੂੰ ਤੁਹਾਨੂੰ ਵੀ ਪਤਾ ਹੈ ਕਿ ਗਣਪਤੀ ਜੀ ਦਾ ਜਿਹੜਾ ਇਸ ਟਾਈਮ ਦਿਨ ਚੱਲਦਾ ਪਿਆ, ਲੋਕੀ ਵਿਸਰਜਨ ਕਰਦੇ ਪਏ ਆ ਬੜੇ ਮਾਨ ਸਨਮਾਨ ਦੇ ਨਾਲ, ਕੋਈ ਤਿੰਨ ਦਿਨ, ਕੋਈ ਪੰਜ ਦਿਨ, ਕੋਈ ਗਿਆਰਾਂ ਦਿਨ ਆਪਣੇ ਘਰਾਂ ਦੇ ਵਿੱਚ ਰੱਖਦੇ ਆ। ਜਦੋਂ ਵਿਸਰਜਨ ਦੇ ਲਈ ਜਾਂਦੇ ਆ, ਉੱਥੇ ਬਿਆਸ ਦਰਿਆ ਦੇ ਥੱਲੇ ਜਿਹੜੇ ਆ ਕੁਝ ਯੁਵਕ ਨੇ, ਪਤਾ ਨਹੀਂ ਕੌਣ ਹੈ, ਪਰ ਸਰਕਾਰ ਵੱਲੋਂ ਜਿਹੜੇ ਆ ਉਹ ਬਿਲਕੁਲ ਵੀ ਨਹੀਂ ਖੜੇ ਕੀਤੇ ਗਏ। ਲੋਕਲ ਨੇ, ਕੋਈ ਪੈਸੇ ਕਮਾਉਣ ਲਈ ਉੱਥੇ ਆਉਂਦੇ ਆ, ਮੂਰਤੀਆਂ ਦਾ ਜਿਹੜਾ ਆ ਗਣਪਤੀ ਜਿਹੜਾ ਵਿਸਰਜਨ ਕਰਦੇ ਆ। ਵਿਸਰਜਨ ਵੇਲੇ ਇਹ ਵੀਡੀਓਜ਼ ਜਿਹੜੀਆਂ ਕੁਝ ਸਾਡੇ ਸਾਹਮਣੇ ਆਈਆਂ, ਤੁਹਾਨੂੰ ਵੀ ਜਿਹੜੀ ਦਿਖਾਈ ਗਈ ਹੈ ਕਿ ਜਿੱਥੇ ਗਣਪਤੀ ਜੀ ਜਦੋਂ ਉਹ ਵਿਸਰਜਨ ਕਰਦੇ ਆ, ਉਹ ਲੜਕਿਆਂ ਨੂੰ ਜਦੋਂ ਗਣਪਤੀ ਜੀ ਨੂੰ ਅ, ਸੌਂਪਿਆ ਜਾਂਦਾ, ਜਦੋਂ ਗਣਪਤੀ ਜੀ ਨੂੰ ਫੜਾਉਂਦੇ, ਉਸ ਤੋਂ ਬਾਅਦ ਪੈਸੇ ਦੇ ਪਿੱਛੇ ਪਹਿਲੇ ਉਹ ਆਪਸ ਦੇ ਵਿੱਚ ਲੜਦੇ ਆ, ਹੱਥਾਂ ਤੋਂ ਪੈਸੇ ਖੋਹਦੇ ਆ, ਉਸ ਤੋਂ ਬਾਅਦ ਵਿਸਰਜਨ ਕਰਦੇ ਆ। ਫਿਰ ਇੱਕ ਹੋਰ ਜਿਹੜੀ ਵੀਡੀਓ ਅਸੀਂ ਸਾਹਮਣੇ ਅਸੀਂ ਖੁਦ ਆਪਣੇ ਕੈਮਰੇ ਤੋਂ ਕੈਪਚਰ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਗਣਪਤੀ ਜੀ ਉਹਨਾਂ ਨੂੰ ਪਕੜਾਏ, ਉਸ ਤੋਂ ਬਾਅਦ ਉਹਨਾਂ ਨੇ ਗਣਪਤੀ ਜੀ ਫੜੇ ਆ, ਜਿਹੜੇ ਸ਼ਰਧਾ ਨਾਲ ਪੈਸੇ ਦਿੱਤੇ ਉਹ ਤਾਂ ਦਿੱਤੇ, ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਉੱਤੇ ਹਾਰ ਪਾਇਆ ਗਿਆ ਸੀਗਾ ਪੈਸਿਆਂ ਦਾ, ਉਹ ਵੀ ਉਤਾਰ ਕੇ ਫਟਾਫਟ ਆਪਣੇ ਕੋਲ ਜਿਹੜਾ ਰੱਖ ਲਿੱਤਾ ਗਿਆ। ਕਿ ਇਹ ਸਾਰੀਆਂ ਚੀਜ਼ਾਂ ਸਹੀ ਹੈ? ਕਿਉਂਕਿ ਬਾਰ ਬਾਰ ਹਿੰਦੂ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ?
बोले गणपति महाराज की जय। तो इस समय जिस तरह पूरे भारतवर्ष में और विदेशों में भी गणपति उत्सव बड़ी धूमधाम से मनाया जा रहा है, तो जलंधर में भी बड़ी धूमधाम से मनाया जा रहा है। हर भक्त गणपति जी को अपने घर में बड़े प्रेम से, बड़े आदर के साथ लेके आता है और पूरे परिवार के साथ, छोटे बच्चे भी, बड़े भी, बुजुर्ग भी, सभी बड़ी भक्ति के साथ उनकी पूजा आराधना करते हैं। उसके बाद एक विसर्जन का विधान शास्त्र के अनुसार, परंपरा के अनुसार होता है। और ये बात आपने जो शुरू की है, मेरे को बहुत अच्छी बात लगी कि सनातन धर्म को जागना चाहिए और कुछ लोग जो खराबी कर रहे हैं वहाँ पर बैठ करके बड़ी श्रद्धा के साथ इतने दिन पूजा करने के बाद ढोल बाजों के साथ, रंगोली के साथ, होली के साथ हम जब गणपति जी को वहाँ विसर्जन करने के लिए जाते हैं तो वहाँ बहुत सारे लोग जो हैं पैसों के पीछे जो आपस में झगड़ा करते हैं, जिससे हमारी भावनाओं को बहुत ज़्यादा ठेस पहुंचती है। और फिर उसके बाद गणपति जी को जो श्रृंगार किया गया है, भक्त ने एक श्रृंगार किया, चाहे वह आभूषण का श्रृंगार किया, चाहे वह पैसों का श्रृंगार, माला पहनाई पैसों की, जब उन्हें कोई उतारता है, अगर उतारने की चीज़ है तो घर वाले ही उतार लेते उसे। वो जो गणपति जी के साथ उसे भेज रहे हैं तो उसे किसी को भी उतारने का अधिकार नहीं है। किसी को भी, मतलब किसी, चाहे वह ब्राह्मण ही क्यों ना हो, किसी को भी उसे उतारने का अधिकार नहीं है। जो चीज को उतार रहा है, मतलब गणपति जी से छीन रहा है, तो ये शास्त्र के बिल्कुल विरुद्ध है। प्रशासन से मैं निवेदन करूंगा, जिस तरह से हर जगह पर जहां से धन की कमाई है, अब देवी तालाब से धन की कमाई है, सोडल मंदिर से धन की कमाई है, वहां तो प्रशासन जाके अपनी ड्यूटी देने लग जाता है। अरे महाराज, मेरा एक निवेदन है, मेरे एक भाव है, चलो यहाँ कम कमाई हो सकती है प्रशासन को, लेकिन जो छीन के लेता है, जो मांग करके लेता है, वो नहीं लेना चाहिए। मैं निवेदन करूंगा कि ये जो प्रथा, कुप्रथा वहाँ पर चल रही है, उसे बंद करे प्रशासन।
अंध भक्तों को कोई मैसेज देना चाहोगे लास्ट में?
अंधभक्त देखो, अंधभक्त भक्त जो जो सनातन है, हमें ये सिखाया जाता है, निर्मलता सिखाई जाती है, हमें थोड़ा सा ना भक्ति भाव सिखाया जाता है, कट्टरता जो है ना, जो ये इससे थोड़ा सा, हाँ। लेकिन जब बार बार ऐसा करेंगे, जब वे लोग जो कुछ शरारती लोग जो हैं बार बार ऐसा करेंगे, तो कोई ना कोई कोई ना कोई जब ठेस पहुंचती है ना, ਫਿਰ ਅੰਦਰੋਂ ਦੀ ਬੰਦਾ ਟੁੱਟ ਕੇ ਨਾ ਫਿਰ ਕੁਛ ਇੱਦਾਂ ਦਾ ਕੰਮ ਵੀ ਹੋ ਜਾਂਦਾ ਜਿਹੜਾ ਸਮਾਜ ਨੂੰ ਉਸ ਸਮੇਂ ਉਸ ਸਮੇਂ ਦੀ ਜੋ ਕਲਿੱਪ ਹੋਏਗੀ ਨਾ, ਉਹ ਲੱਗੇਗਾ ਕਿ ਇਹ ਗਲਤ ਕੀਤਾ ਹੈ। ਉਸ ਸਮੇਂ ਲੱਗੇਗਾ ਕਿ ਗਲਤ ਕੀਤਾ, ਲੇਕਿਨ ਇਹ ਗਲਤ ਇਹੀ ਲੋਕ ਕਰਾਉਂਦੇ ਆ ਜਿਹੜਾ ਗਲਤ ਕਰਾਉਂਦੇ ਨਾ, ਜਿਹੜੇ ਉੱਥੇ ਬੈਠੇ ਆ, ਅਗਰ ਉਹ ਇਸ ਸਮੇਂ ਸੰਭਲ ਜਾਣਗੇ ਤੇ ਫਿਰ ਕੋਈ ਕੋਈ ਵੀ ਭਗਤ ਜਿਹੜਾ ਨਾ ਉਹ ਗਲਤ ਕਰਨਾ ਨਹੀਂ ਚਾਹੁੰਦਾ। ਲੇਕਿਨ ਜਦ ਇੱਦਾਂ ਦੇ ਬੰਦੇ ਉੱਥੇ ਬਹਿ ਕੇ ਜਦ ਬਾਰ-ਬਾਰ ਤੰਗ ਕਰਦੇ ਆ, ਫਿਰ ਉਹ ਅੰਦਰੋਂ ਦੀ ਨਾ ਇੱਕ ਮਤਲਬ ਜਿਹੜਾ ਆਕਰੋਸ਼ ਹੈ, ਹੈ ਨਾ, ਫਿਰ ਉਹ ਪਰਸ਼ੂਰਾਮ ਜੀ ਵਾਲਾ ਜਿਹੜਾ ਫਰਸਾ ਹੈ, ਫਿਰ ਉਹ ਭਗਤ ਉਹ ਚੱਕਣ ਨੂੰ ਤਿਆਰ, ਫਿਰ ਅੰਦਰੋਂ ਦੀ ਆਪੇ ਚੱਕ ਹੋ ਜਾਂਦਾ, ਫਿਰ ਗੁੱਸਾ ਆਪਣੇ ਆਪ ਨਿਕਲਦਾ। ਕਰਨਾ ਨਹੀਂ ਜਾਂਦਾ ਕੋਈ ਗੁੱਸਾ, ਲੇਕਿਨ ਉਹ ਗੁੱਸਾ ਨਾ ਅੰਦਰੋਂ ਆਪ ਫਿਰ ਨਿਕਲਦਾ। ਫਿਰ ਲੋਕ ਉਹ ਛੋਟੀ ਜਿਹੀ ਕਲਿੱਪ ਨੂੰ ਲੈ ਕੇ ਫਿਰ ਗਲਤ ਕਹਿੰਦੇ, ਨਹੀਂ ਜੀ ਇਹ ਦੇਖੋ ਜੀ ਪੂਜਾ ਕਰਨਾ ਇਸੇ ਤੇ ਕਰਨਾ, ਕੋਈ ਗੁੱਸਾ ਨਹੀਂ ਜਾ। लेकिन जब वहाँ लोग बैठे ऐसा बार बार हमारे शास्त्र से, हमारे धर्म से, हमारे भक्तों से, हमारी भक्ति से खिलवाड़ करते हैं, हमारी आस्था से खिलवाड़ करते हैं, तो वो गुस्सा अपने आप होता है।
ਹੀ ਲਿਆ ਸਕਰੀਨ ਦੇ ਉੱਤੇ ਕਿ ਪੰਡਤ ਜੀ ਦਾ ਸਾਫ਼ ਤੌਰ ਤੇ ਕਹਿਣਾ ਇਹ ਸੀਗਾ ਕਿ ਤੁਸੀਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਜੇ ਗਣਪਤੀ ਜੀ ਨੂੰ ਆਪਣੇ ਘਰ ਲੈ ਕੇ ਆਉਂਦੇ ਤੇ ਵਿਸਰਜਨ ਵੀ ਤੁਹਾਨੂੰ ਆਪਣੇ ਹੱਥਾਂ ਦੇ ਨਾਲ ਕਰਨਾ ਚਾਹੀਦਾ, ਕਿਉਂਕਿ ਸਾਨੂੰ ਨਹੀਂ ਪਤਾ ਕਿ ਉਹਨਾਂ ਦੇ ਹੱਥ ਗੰਦੇ ਨੇ ਜਾਂ ਸਾਫ਼ ਨੇ ਜਾਂ ਕਿਹੜੀ ਭਾਵਨਾਵਾਂ ਦੇ ਨਾਲ ਜਿਹੜਾ ਉਹ ਵਿਸਰਜਨ ਕਰਦੇ ਨੇ। ਹੁਣ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਪ੍ਰਸ਼ਾਸਨ ਜਿਸ ਤਰ੍ਹਾਂ ਪੰਡਤ ਜੀ ਦਾ ਕਹਿਣਾ ਇਹ ਸੀਗਾ ਕਿ ਜਿਹੜੇ ਪ੍ਰਸ਼ਾਸਨ ਨੇ ਜਦੋਂ ਦੇਵੀ ਤਲਾਬ ਦੇ ਉੱਤੇ ਕੋਈ ਫੰਕਸ਼ਨ ਹੁੰਦਾ, ਉੱਥੇ ਵੀ ਜਿਹੜੀ ਫੋਰਸ ਪੂਰੀ ਲੱਗੀ ਹੁੰਦੀ ਹੈ, ਜਦੋਂ ਬਾਬਾ ਸੋਢਲ ਦਾ ਮੇਲਾ ਆਉਂਦਾ ਉਹਦੀ ਫੋਰਸ ਪੂਰੀ ਲੱਗੀ ਹੁੰਦੀ ਹੈ। ਜਦ ਹਰ ਜਦ ਸਰਕਾਰਾਂ ਨੂੰ ਪਤਾ ਹੈ ਕਿ ਹਰ ਸਾਲ ਜਿਹੜਾ ਉੱਥੇ ਵਿਸਰਜਨ ਕੀਤਾ ਜਾਂਦਾ, ਤਾਂ ਉੱਥੇ ਜਿਹੜੀ ਫੋਰਸ ਕਿਉਂ ਨਹੀਂ ਲਗਾਈ ਜਾਂਦੀ, ਕਿਉਂ ਹਿੰਦੂ ਧਰਮ ਦੇ ਨਾਲ ਹੀ ਹਮੇਸ਼ਾ ਜਿਹੜਾ ਆ ਜਿਹੜਾ ਖਿਲਵਾੜ ਜਿਹੜਾ ਆ ਉਹ ਕੀਤਾ ਜਾਂਦਾ। ਆਖਿਰਕਾਰ ਇਹ ਚੀਜ਼ਾਂ ਕਦੋਂ ਤੱਕ ਚੱਲਦੀਆਂ ਰਹਿਣਗੀਆਂ, ਕਦੋਂ ਸਰਕਾਰਾਂ ਦੀਆਂ ਅੱਖਾਂ ਖੁੱਲਣਗੀਆਂ ਤੇ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਬੰਦ ਹੋਣਗੀਆਂ? ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸਾਨੂੰ ਸ਼ਰਧਾਲੂਆਂ ਨੂੰ ਵੀ ਇਹ ਚੀਜ਼ ਚਾਹੀਦੀ ਹੈ ਕਿ ਜਦੋਂ ਅਸੀਂ ਗਣਪਤੀ ਜੀ ਨੂੰ ਘਰੇ ਲੈ ਕੇ ਆਉਂਦੇ ਹਾਂ, ਉਸ ਤੋਂ ਬਾਅਦ ਅਸੀਂ ਵਿਸਰਜਨ ਲਈ ਲੈ ਕੇ ਜਾਂਦੇ ਹਾਂ, ਤਾਂ ਸਾਨੂੰ ਆਪਣੇ ਹੱਥਾਂ ਦੇ ਨਾਲ ਹੀ ਵਿਸਰਜਨ ਕਰਨਾ ਚਾਹੀਦਾ, ਕਿਉਂਕਿ ਸਾਨੂੰ ਨਹੀਂ ਪਤਾ ਕਿ ਕੌਣ ਵਿਅਕਤੀ ਕਿੱਦਾਂ ਦਾ ਹੈ, ਉਹਦੇ ਮਨ 'ਚ ਕੀ ਭਾਵਨਾ, ਉਹ ਪੈਸਿਆਂ ਵਾਸਤੇ ਕੰਮ ਕਰ ਰਿਹਾ, ਉਹਦੇ ਹੱਥ ਪੈਰ ਸਾਫ਼ ਹੈ ਜਾਂ ਨਹੀਂ। ਸੋ ਆਓ ਸਾਰੇ ਰਲ ਕੇ ਹੁਣ ਇੱਕ ਨਵੀਂ ਜਿਹੜੀ ਹੈ ਚੀਜ਼ ਸ਼ੁਰੂ ਕਰੀਏ, ਕਿਉਂਕਿ ਹਰ ਸਾਲ ਹੀ ਅਸੀਂ ਉੱਥੇ ਜਾਣਾ ਹੁੰਦਾ, ਹਰ ਸਾਲ ਜਿਹੜੇ ਆ ਸ਼ਰਧਾਲੂ ਜਿਹੜੇ ਭਗਤ ਹੈ ਉਹ ਵਿਸਰਜਨ ਲਈ ਪਹੁੰਚਦੇ ਆ। ਤੇ ਆਓ ਇਸ ਵਾਰੀ ਇਦਾਂ ਕਰੀਏ ਕਿ ਆਪਣੇ ਹੱਥੋਂ ਜਿਹੜਾ ਆ ਹੁਣ ਅਸੀਂ ਵਿਸਰਜਨ ਕਰੀਏ ਤੇ ਇਸ ਤਰ੍ਹਾਂ ਦੇ ਜਿਹੜੇ ਬਰਸਾਤੀ ਗੰਡੋਏ ਜਿਹੜੇ ਸਿਰਫ ਪੈਸੇ ਕਮਾਉਣ ਲਈ ਬਾਹਰ ਆਉਂਦੇ, ਇਹਨਾਂ ਨੂੰ ਇੱਕ ਪਾਸੇ ਦੇ ਉੱਤੇ ਕਰੀਏ ਤੇ ਆਪਣੇ ਧਰਮ ਨੂੰ ਵੱਧ ਚੜ੍ਹ ਕੇ ਜਿਹੜੀ ਉਹਨੂੰ ਜਿਹੜਾ ਜੋ ਉਹਨਾਂ ਦਾ ਇੱਜ਼ਤ ਹੈ, ਜੋ ਉਹਨਾਂ ਦਾ ਸਨਮਾਨ ਹੈ, ਉਹਨਾਂ ਨੂੰ ਵਾਪਸ ਜਿਹੜਾ ਆ ਦਈਏ। ਹੁਣ ਦੇਖਣ ਵਾਲੀ ਗੱਲ ਇਹ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਕੁੰਭਕਰਨ ਦੀ ਨੀਂਦ ਤੋਂ ਜਾਗਦਾ ਹੈ ਤੇ ਜਿਹੜੀ ਉੱਥੇ ਆ ਸਿਕਿਉਰਿਟੀ ਲੱਗਦੀ ਹੈ, ਤੇ ਜਿਹੜੇ ਇਸ ਤਰ੍ਹਾਂ ਦੇ ਗੰਡੋਏ ਬਾਹਰ ਫਿਰਦੇ ਆ ਪੈਸੇ ਲੈਣ, ਇਹਨਾਂ ਤੇ ਕਦੋਂ ਜਿਹੜੀ ਹੈ ਪਰਚੇ ਜਿਹੜੇ ਦਰਜ ਹੋਣਗੇ, ਕਦੋਂ ਸਰਕਾਰ ਇਹਨਾਂ ਤੇ ਜਿਹੜੀ ਹੈ ਕਾਰਵਾਈ ਕਰੇਗੀ। ਸੋ ਇਸ ਤਰ੍ਹਾਂ ਦੀ ਜਿਹੜੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ।
ਕੈਮਰਾਮੈਨ ਇਸ਼ਾਂਤ ਹਾਂਡਾ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।